ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਸਮੇਂ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਬਰਾਂ ਦੇ ਉੱਪਰ ਚਾਨਣਾ ਪਾਉਣ ਦੇ ਲਈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਸਾਰਾ ਦਿਨ ਸੁਰਖੀਆਂ ਦਾ ਕੇਂਦਰ ਬਣੀਆਂ ਰਹੀਆਂ ਖਬਰਾਂ, ਉਹਨਾਂ ਦੇ ਉੱਪਰ ਚਾਨਣਾ ਪਾਈਦਾ ਹੈ। ਸੋ ਨਾਲ ਜੋੜਦੇ ਹਾਂ ਮਿੰਟੂ ਜੀ ਨੂੰ, ਫਿਰ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਗੁਰਪ੍ਰੀਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ ਜੀਐਨ ਲਿਊਬ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਤੇ ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਜੇਕਰ ਮਿੰਟੂ ਜੀ ਆਪਾਂ ਚੱਲੀਏ ਤਾਂ ਖਬਰ ਆ ਰਹੀ ਹੈ ਕਿ ਹੁਣ ਜਿਹੜਾ SGPC ਦੇ ਵੱਲੋਂ ਜਥੇ ਭੇਜੇ ਜਾਂਦੇ ਸਨ ਪਾਕਿਸਤਾਨ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ, ਇਸ ਵਾਰ ਉਹ ਨਹੀਂ ਭੇਜੇ ਜਾਣਗੇ ਜੀ।
ਜੀ, ਬਹੁਤ ਵੱਡੀ ਖਬਰ ਹੈ। ਦੇਖੋ ਗੁਰਪ੍ਰੀਤ ਜੀ, ਆਪਾਂ ਨੂੰ ਪਤਾ ਹੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਵਾਪਰਿਆ, ਜੋ ਹੋਇਆ, ਅੱਜ ਵੀ ਮੇਰੇ ਖਿਆਲ ਦੇ ਨਾਲ FATF ਦੀ ਸਟੇਟਮੈਂਟ ਹੈ ਇਸ ਹਮਲੇ ਨੂੰ ਲੈ ਕੇ, ਜਿੱਥੋਂ ਇਹ ਸਾਰਾ ਮਾਮਲਾ ਫਿਰ ਅੱਗੇ ਵਧਦਾ ਹੈ।
ਜੀ
ਬਹਰਹਾਲ ਦੇਖੋ, ਅੱਜ ਇਹ ਖਬਰਾਂ ਜਿਹੜੀਆਂ ਐਸੀਆਂ ਮੀਡੀਆ ਦੇ ਵਿੱਚ ਆਈਆਂ ਨੇ ਤੇ ਹਵਾਲਾ ਇੱਥੇ ਦਿੱਤਾ ਗਿਆ ਹੈ ਜਿਹੜੇ ਇਹਨਾਂ ਤੇ ਪ੍ਰਚਾਰ ਸਕੱਤਰ ਨੇ ਸ਼ਾਇਦ ਉਹਨਾਂ ਦਾ, ਕਿ ਅਸਲ ਦੇ ਵਿੱਚ SGPC ਨੇ ਇਹ ਨਿਰਣਾ ਤਾਂ ਲਿਆ ਕਿ ਇੱਕ ਤੇ ਕਸ਼ੀਦਗੀ ਹੈ ਦੋਨਾਂ ਮੁਲਕਾਂ ਦੇ ਵਿੱਚ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਹੈ। ਦੂਜਾ ਇਹ ਕਿ ਭਾਰਤੀ ਸਰਕਾਰ ਬਣੀ, ਦੇਖੋ ਇਹਨਾਂ ਖਬਰਾਂ ਨੂੰ ਕੋਟ ਕਰ ਰਹੇ ਹਾਂ ਆਪਾਂ, ਕੋਈ SGPC ਦਾ ਅਧਿਕਾਰਤ ਪ੍ਰੈਸ ਨੋਟ ਨਹੀਂ ਹੈ, ਮੈਂ ਕਲੀਅਰ ਕਰ ਦਵਾਂ ਜੋ ਮੀਡੀਆ ਰਿਪੋਰਟਿੰਗ ਹੈ। ਤਾਂ ਉਹ ਕਹਿ ਰਹੇ ਆ ਕਿ ਜੋ ਮਹਾਰਾਜਾ ਰਣਜੀਤ ਸਿੰਘ ਨਾਲ ਜੁੜੇ ਸਮਾਗਮ ਇਸ ਮਹੀਨੇ ਹੋਣੇ ਸਨ ਪਾਕਿਸਤਾਨ ਦੇ ਵਿੱਚ, ਤਾਂ ਉਹਨਾਂ 'ਚ ਜੋ ਸ਼ਿਰਕਤ ਕਰਨ ਲਈ ਜਥਾ ਜਾਂਦਾ ਹੈ ਜੀ ਹਰ ਸਾਲ ਦੀ ਤਰ੍ਹਾਂ, ਇਸ ਵਾਰ ਨਹੀਂ ਜਾਏਗਾ।
ਜੀ
ਤਾਂ ਜੋ ਮੀਡੀਆ ਰਿਪੋਰਟਾਂ ਨੇ ਉਹਦੇ ਵਿੱਚ ਇਹ ਕਹਿੰਦੇ ਆ ਕਿ ਦੇਖੋ ਗੱਲ ਇਹ ਆ ਕਿ ਇੱਕ ਤੇ ਜੋ ਤਣਾਅਪੂਰਨ ਸਥਿਤੀ ਹੈ ਇਸ ਵੇਲੇ, ਸਥਿਤੀ ਦੇ ਵਿੱਚ ਜਿੱਦਾਂ ਕਹਿ ਲਈਏ ਕਿ ਇੱਕ ਕਸ਼ੀਦਗੀ ਕੁੜੱਤਣ ਤੇ ਹੈ, ਪਰੰਤੂ ਇਸ ਦੇ ਨਾਲ ਭਾਰਤ ਸਰਕਾਰ ਨੇ ਯਾਤਰਾ ਤੇ ਕੁਝ ਪਾਬੰਦੀਆਂ ਲਾਈਆਂ ਨੇ। ਇਹਨਾਂ ਕਾਰਨਾਂ ਕਰਕੇ ਨਿਰਣਾ ਲਿਆ ਕਿ ਇਸ ਵਾਰ ਜਥਾ ਨਹੀਂ ਭੇਜਿਆ ਜਾਏਗਾ।
ਜੀ
ਦੇਖੋ ਗੁਰਪ੍ਰੀਤ ਜੀ, ਗੱਲ ਇਹ ਆ ਕਿ ਆਪਾਂ ਅੱਗੇ ਵੀ ਵੇਖਿਆ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਦੀ ਮੰਗ ਹੋ ਰਹੀ ਸੀਗੀ। ਫਿਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਇਸ ਸਾਰੇ ਝਗੜੇ ਤੋਂ ਪਹਿਲਾਂ ਤੇ ਵਪਾਰਕ ਲਾਂਘਾ ਖੋਲ੍ਹਣ ਦੀ ਮੰਗ ਹੋ ਰਹੀ ਸੀਗੀ, ਪਰ ਹੁਣ ਇਹ ਗੱਲ ਜਿਹੜੀ ਆ ਉਹ ਗਾਂਹ ਤੀਕਰ ਚਲੇ ਗਈ ਤੇ ਅੱਜ ਇਹ ਆ ਕਿ ਜਿਹੜਾ ਰਵਾਇਤੀ ਤੌਰ ਤੇ ਹਰ ਸਾਲ ਸਿੱਖਾਂ ਦਾ ਜਥਾ ਜਾਂਦਾ ਹੈ, ਚਾਹੇ ਉਹ ਕੁਝ ਗੁਰਪੁਰਬ ਹੋਣ ਜਾਂ ਕਹਿ ਲਓ ਕਿ ਇਹ ਮਾਮਲਾ ਹੋਵੇ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਸਮਾਗਮ ਹੈ, ਤਾਂ ਯਾਨੀ ਕੁਝ ਖਾਸ ਮੌਕਿਆਂ ਤੇ ਇੱਕ ਵਰ੍ਹੇ ਦੇ ਵਿੱਚ ਜਿਹੜੀ ਸੰਗਤ ਜਾਂਦੀ ਹੈ ਉਸ ਰਵਾਇਤ ਨੂੰ ਤੋੜਨਾ ਪੈ ਰਿਹਾ। ਇਹ ਹੁਣ SGPC ਹੀ ਦੱਸ ਸਕਦੀ ਹੈ ਕਿ ਕੀ ਕੋਈ ਆਪਸ਼ਨ ਹੋਰ ਨਹੀਂ ਸੀ। ਕਿਉਂ? ਕਿਉਂਕਿ ਦੇਖੋ ਕੁੜੱਤਣ ਤੇ ਹੈਗੀ ਆ, ਆਪਾਂ ਮੰਨਦੇ ਆ, ਪਰ ਸਿੱਖਾਂ ਨੂੰ ਪਾਕਿਸਤਾਨ ਦੇ ਵਿੱਚ ਕੋਈ ਸਿਕਿਉਰਿਟੀ ਦੇ ਲਿਹਾਜ਼ ਨਾਲ ਕੋਈ ਥ੍ਰੈਟ ਨਹੀਂ ਹੈ ਮੇਰੇ ਖਿਆਲ।
ਜੀ ਜੀ।
ਹਾਂ, ਸੁਰੱਖਿਆ ਜਿਹੜੀ ਹੈ ਉਹ ਜ਼ਿਆਦਾ ਮੰਗੀ ਜਾ ਸਕਦੀ ਹੈ, ਪਾਕਿਸਤਾਨ ਡਿਪਲੋਮੈਟਸ ਦੇ ਨਾਲ ਇਹ ਗੱਲ ਕੀਤੀ ਜਾ ਸਕਦੀ ਹੈ। ਦੂਜੀ ਚੀਜ਼ ਕਿ ਮਤਲਬ ਇਹਦੇ ਨਾਲ ਇੱਕ ਚੀਜ਼ ਤੇ ਹੁੰਦੀ ਆ ਨਾ, ਆਪਾਂ ਨੂੰ ਵੀ ਪਤਾ ਹੈ, ਦੇਖੋ ਕਦੋਂ ਤੱਕ ਲੜੋਗੇ, ਇਹ ਤੇ ਆਪਾਂ ਜੇ ਹੁਣ ਕੱਢਣ ਤੁਰੀਏ ਨੁਕਸ ਤੇ ਬਥੇਰੇ ਨਿਕਲ ਜਾਂਦੇ ਆ, ਠੀਕ ਆ।
ਜੀ
ਹਮਲਾ ਹੋਇਆ, ਮੰਦਭਾਗਾ ਸੀਗਾ, ਇੰਡੀਆ ਨੇ ਰਿਟੈਲੀਏਟ ਕੀਤਾ, ਫਿਰ ਉਹਨਾਂ ਦਾ ਨੁਕਸਾਨ ਹੋਇਆ, ਜੋ ਵੀ ਚੱਲਿਆ ਉਹ ਸਾਰਾ ਐਪੀਸੋਡ ਤੁਹਾਡੇ ਸਾਹਮਣੇ ਆ। ਪਰ ਐਟ the and ਕੋਈ ਐਸੀ ਵਾਹ ਤੇ ਲਾਉਣੀ ਪੈਂਦੀ ਆ ਨਾ ਕਿ ਇੱਕ ਮੌਕੇ ਤੇ ਜਾ ਕੇ ਕੋਈ ਥੋੜੀ ਬਹੁਤੀ ਕੁੜੱਤਣ ਘੱਟ ਹੋਵੇ। ਤੇ ਇਸ ਤਰ੍ਹਾਂ ਦਾ ਜਿਹੜਾ ਧਾਰਮਿਕ ਟੂਰਿਜ਼ਮ ਕਹਿ ਲਓ, ਇੱਕ ਦੂਜੇ ਦੇ ਮੁਲਕ ਦੇ ਵਿੱਚ ਇਸ ਤਰ੍ਹਾਂ ਯਾਤਰਾਵਾਂ ਦਾ ਜਿਹੜਾ ਸਿਲਸਿਲਾ ਹੁੰਦਾ ਹੈ, ਖਾਸ ਤੌਰ ਤੇ ਆਪਾਂ ਜੇ ਦੇਖੀਏ ਸਿੱਖਾਂ ਦੀ ਬੜੀ ਇੱਜ਼ਤ ਆ, ਉੱਧਰ ਬਹੁਤ ਸਨਮਾਨ ਦਿੱਤਾ ਜਾਂਦਾ ਜਿਹੜੇ ਇੱਧਰੋਂ ਜਾਂਦੇ ਨੇ, ਤਾਂ ਉਹ ਮਤਲਬ ਕਿ ਇਹ ਸਾਰੀ ਰੀਤ ਤੋੜਨੀ ਤੇ ਫਿਰ ਉਹ ਜੋ ਆਪਾਂ ਸੋਚਦੇ ਹਾਂ ਕਿ ਇੱਕ ਮੌਕਾ ਆਵੇ ਯਾਰ ਕੁੜੱਤਣ ਘਟੇ, ਪਰ ਮੇਰੇ ਖਿਆਲ ਦੇ ਨਾਲ SGPC ਹੀ ਬਿਹਤਰ ਦੱਸ ਸਕਦੀ ਹੈ ਕਿ ਕੀ ਕੋਈ ਚਾਰਾ ਨਹੀਂ ਬਚਿਆ, ਮਤਲਬ ਕਿ ਕੋਈ ਤੁਹਾਡੇ ਕੋਲ ਹੋਰ ਬਦਲ ਨਹੀਂ ਸੀ ਸਿਵਾਏ ਇਸ ਦੇ ਕਿ ਇਹ ਯਾਤਰਾ ਜਿਹੜੀ ਉਹ ਰੱਦ ਕਰ ਦਿੱਤੀ ਜਾਵੇ।
ਜੀ ਜੀ। ਸੋ ਅੱਗੇ ਜੇਕਰ ਚੱਲੀਏ ਤਾਂ ਉਧਰ Deepika Luthra ਜਿਹੜੀ ਇੰਸਟਾਗ੍ਰਾਮ ਇਨਫਲੂਐਂਸਰ ਹੈ, ਬੀਤੇ ਦਿਨੀ ਉਹ ਕਹਿੰਦੀ ਸੀ ਕਿ ਮੈਨੂੰ ਜਿਹੜੀਆਂ ਧਮਕੀਆਂ ਆ ਰਹੀਆਂ ਨੇ, ਥ੍ਰੈਟ ਨੇ, ਮੈਨੂੰ ਡਰ ਹੈ ਇਹਨਾਂ ਤੋਂ, ਉਸ ਨੂੰ ਹੁਣ ਪੁਲਿਸ ਸੁਰੱਖਿਆ ਮਿਲ ਗਈ ਹੈ। ਖਾਸੀ ਇੰਟਰਨੈਟ ਤੇ ਇਸ ਚੀਜ਼ ਦੀ ਚਰਚਾ ਵੀ ਛਿੜੀ ਹੋਈ ਹੈ ਤੇ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਉਸ ਦੇ ਘਰ ਦੇ ਬਾਹਰ ਪੁਲਿਸ ਖੜੀ ਹੈ। ਤੇ ਇਹ ਸਾਰੇ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਇੱਕ ਘਟਨਾ ਵਾਪਰਨ ਤੋਂ ਬਾਅਦ ਇਸ ਤਰੀਕੇ ਦੇ ਨਾਲ ਸੁਰੱਖਿਆ ਮਿਲ ਜਾਣੀ, ਤੇ ਇਹ ਸਾਰੀ ਘਟਨਾਕ੍ਰਮ ਤੇ ਪਾਇਓ ਜ਼ਰਾ ਚਾਨਣਾ।
ਦੇਖੋ ਵੀਕਐਂਡ ਤੇ ਜੋ ਵਾਪਰਿਆ ਉਹ ਤੁਸੀਂ ਸੁਣ ਹੀ ਲਿਆ ਹੋਣਾ ਕਿ ਇੱਕ ਤੇ ਇਹ ਆ ਕਿ ਬਈ ਜਿੱਦਾਂ ਇਸ ਗੱਲ ਦੀ ਪੁਸ਼ਟੀ ਕੀਤੀ ਆ ਪੰਜਾਬ ਪੁਲਿਸ ਨੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਿਦੇਸ਼ ਚਲਾ ਗਿਆ ਹੈ ਫਲਾਈਟ ਫੜ ਕੇ, ਯਾਨੀ ਇਸ ਵਾਰਦਾਤ ਤੋਂ ਚੰਦ ਘੰਟੇ ਬਾਅਦ ਉਹ ਇੱਥੋਂ ਨਿਕਲ ਜਾਂਦਾ ਅੰਮ੍ਰਿਤਸਰ ਏਅਰਪੋਰਟ ਤੋਂ। ਤੇ ਜੋ ਮੁੱਢਲੀ ਇਹਨਾਂ ਦੀ ਜਾਂਚ ਆ, ਉਹ ਇਹ ਗੱਲ ਕਹਿੰਦੀ ਆ ਕਿ ਉਹ UAE ਗਿਆ ਇੱਥੋਂ ਫਲਾਈਟ ਫੜ ਕੇ। ਦੂਜੀ ਗੱਲ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦੋ ਮੋਬਾਈਲ ਜਿਹੜੇ ਸੀਗੇ ਕੰਚਨ ਤਿਵਾੜੀ ਦੇ, ਉਹ ਲਏ ਪਹਿਲਾਂ ਕੁੱਟ ਕੇ, ਪਾਸਵਰਡ ਵਗੈਰਾ ਵੀ ਲਏ ਨੇ।
ਜੀ
ਉਹ ਮੋਬਾਈਲ ਕਿੱਥੇ ਨੇ, ਇਹਦਾ ਇੱਕ ਹੋਰ ਵੱਡਾ ਸਵਾਲ ਬਣਦਾ ਹੈ। ਤੇ ਉਹਨਾਂ ਮੋਬਾਈਲਾਂ 'ਚ ਕੀ ਸੀ ਅਜਿਹਾ? ਤੇ ਤੀਜਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਘਰੇ ਜਾਂਦਾ ਸੀਗਾ, ਜਾਂ ਕਹਿ ਲਓ ਕਿ ਇਸ ਕਤਲकांड ਤੋਂ ਪਹਿਲਾਂ ਵੀ ਉਹ ਗਿਆ, ਤੇ ਲੰਮੇ ਸਮੇਂ ਤੋਂ ਜਾਨੀ ਦੋਨੇ ਹੀ ਇੱਕ ਦੂਜੇ ਨੂੰ ਜਾਣਦੇ ਸਨ, ਇਸੇ ਕਰਕੇ ਉਹ ਆਈ ਆ।
ਜੀ
ਇੱਕ ਕੋਈ ਵੀਡੀਓ ਵੀ ਉਹਦਾ ਵਾਇਰਲ ਹੋਇਆ ਕੰਚਨ ਦਾ, ਕਥਿਤ ਵੀਡੀਓ, ਮੈਂ ਨਹੀਂ ਦੇਖਿਆ, ਮੈਂ ਐਵੇਂ ਕਹਾਂ, ਤੇ ਐਸਾ ਕੋਈ ਵੀਡੀਓ ਵੀ ਜਾਰੀ ਹੋ ਗਿਆ। ਤਾਂ ਗੱਲ ਇਹ ਹੈ ਕਿ ਇਹ ਇਸ ਵੀਕਐਂਡ ਤੇ ਕੁਝ ਵੱਡੀਆਂ ਅਪਡੇਟਸ ਸੀਗੀਆਂ ਜਿਹੜੀਆਂ ਆਈਆਂ। ਫਿਰ ਉਸ ਤੋਂ ਬਾਅਦ ਜਿੱਦਾਂ ਤੁਸੀਂ ਕਿਹਾ ਕਿ ਇੱਥੇ ਇੱਕ ਹੈਗੀ ਆ ਕੁੜੀ ਸਿਮਰਨਜੀਤ ਕੌਰ ਹੈ ਸ਼ਾਇਦ ਉਹਦਾ ਪੂਰਾ ਨਾਮ, ਤੇ ਵੈਸੇ ਉਹਨੇ ਆਪਦੇ ਆਪ ਨੂੰ ਪ੍ਰੀਤ ਜੱਟੀ ਲਿਖ ਰੱਖਿਆ ਹੈ।
ਜੀ।
ਉਸਨੇ ਵੀ ਮਾਮਲਾ ਦਰਜ ਕਰਵਾਇਆ ਕਿ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ। ਅਤੇ ਇਸ ਤੋਂ ਇਲਾਵਾ ਜੋ ਤੁਸੀਂ ਨਾਮ ਲਿਆ ਹੈ ਬੀਬੀ ਦਾ ਲੂਥਰਾ, ਇਸਨੇ ਵੀ ਮਾਮਲਾ ਦਰਜ ਕਰਵਾਇਆ ਸੀਗਾ। ਹੁਣ ਇਹਨੂੰ ਸਿਕਿਉਰਿਟੀ ਮਿਲ ਗਈ ਹੈ ਸਾਹਿਬ, ਮਤਲਬ ਕਿ ਇਹਦੇ ਘਰ ਦੇ ਅੱਗੇ ਮੈਂ ਵੇਖਿਆ ਕਿ ਦੋ ਗਨਮੈਨ ਜਿਹੜੇ ਸੀਗੇ ਉਹ ਖਲੋਤੇ ਆ। ਹੁਣ ਤੀਜੇ ਪਾਸੇ ਇੱਕ ਹੋਰ ਆ, ਇਹਨੂੰ ਤੁਸੀਂ ਅੱਜ ਕੱਲ੍ਹ ਆ ਜਿਹੜਾ ਸ਼ਬਦ ਦਿੰਦੇ ਇਨਫਲੂਐਂਸਰ, ਮਤਲਬ ਜੇ ਪੰਜਾਬੀ ਚ ਕਹੀਏ ਕਿ ਪ੍ਰਭਾਵੀ, ਇਹ ਹੁਣ ਪ੍ਰਭਾਵਿਤ ਕਿਸ ਤਰ੍ਹਾਂ ਕਰਦੇ ਨੇ ਇਹ ਜਿਹੜੇ ਕੰਟੈਂਟ ਕ੍ਰੀਏਟਰ ਹੈ, ਮੈਨੂੰ ਦੱਸਣ ਦੀ ਲੋੜ ਨਹੀਂ।
ਜੀ
ਬਹਰਹਾਲ ਸੁਰਲੀਨ ਉਹਦਾ ਨਾਮ ਆ, ਉਹਨੇ ਵੀ ਕਿਹਾ ਕਿ ਇੱਕ ਮਤਲਬ ਕੋਈ ਪਾਕਿਸਤਾਨੀ ਹੈ, ਡੌਨ ਦਾ ਜ਼ਿਕਰ ਕੀਤਾ ਹੈ ਕਿ ਇਹ ਸਿੱਖਾਂ ਦੀਆਂ ਬੇਟੀਆਂ ਨੂੰ ਪਰੇਸ਼ਾਨ ਕਰਦਾ ਹੈ, ਗਲਤ ਟਿੱਪਣੀਆਂ ਕਰਦਾ ਹੈ, ਇੱਕ ਸਾਲ ਤੋਂ ਮੇਰੇ ਨਾਲ ਲੜ ਰਿਹਾ।
ਜੀ
ਇਹ ਸ਼ਾਇਦ ਕੋਈ ਟਿਕਟੌਕ ਦੀ ਲੜਾਈ ਹੋਏਗੀ, ਕਿਉਂਕਿ ਆਪਣੇ ਇੰਡੀਆ 'ਚ ਤੇ ਤੁਹਾਨੂੰ ਪਤਾ ਹੀ ਹੈ ਨਾ, ਜ਼ਿਆਦਾ ਨਹੀਂ ਚੱਲਦਾ ਇਹ ਸਾਰਾ ਕੁਛ। ਤਾਂ ਗੱਲ ਇਹ ਹੈ ਕਿ ਇਹ ਸਾਰਾ ਕੁਛ ਜਿਹੜਾ ਹੈ ਨਾ, ਆਪਾਂ ਦੇਖਦੇ ਹਾਂ ਕਿ ਅਪਡੇਸ਼ਨਸ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ। ਹੁਣ ਜਿਹੜੀ ਗੱਲ ਇਸ ਪ੍ਰਕਰਨ ਤੋਂ ਬਾਅਦ ਆ ਕਿ ਧਮਕੀਆਂ ਮਿਲ ਰਹੀਆਂ ਨੇ, ਦੇਖੋ ਗੱਲ ਇਹ ਆ ਕਿ ਕੁਛ ਨੇ ਤੇ ਆਪਣਾ ਕੰਟੈਂਟ ਜਿਹੜਾ ਜਿਸ ਗੱਲ ਨੂੰ ਲੈ ਕੇ ਬਹਿਸ ਹੈ, ਡਰੇ ਸਮਝ ਲਓ, ਜਿਵੇਂ ਮਰਜ਼ੀ ਸਮਝੇ ਸਮਝ ਲਓ ਕਿ ਉਹਨਾਂ ਨੂੰ ਸਮਝ ਆਈ ਆ। ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਤੇ ਫਿਰ ਧਮਕਾਉਣ ਦੀ ਕੀ ਜ਼ਰੂਰਤ ਆ, ਉਹ ਤੇ ਹਾੜੇ ਕੱਢ ਰਹੇ ਨੇ।
ਜੀ ਜੀ
ਦੂਜੀ ਚੀਜ਼ ਕਿ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੇਖਣ ਵਾਲੀ ਗੱਲ ਆ ਕਿ ਧਮਕੀ ਅਸਲੀ ਕਿਹੜੀ ਆ, ਨਕਲੀ ਕਿਹੜੀ ਆ, ਇਹਦਾ ਨਿਰਣਾ ਕੌਣ ਕਰੇ।
ਹੁਣ ਅੱਗੇ ਆ ਜਾਓ ਜੀ। ਅੱਗੇ ਇਹ ਆ ਕਿ ਅੱਜ ਮੈਂ ਇੱਕ ਪੁਲਿਸ ਵਾਲੇ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਯਾਰ ਫਲਾਣੇ ਹਾਈਟੈਕ ਨਾਕੇ ਤੇ ਤੇਰੀ ਡਿਊਟੀ ਲੱਗੀ ਸੀ ਤੇ ਭੋਲਿਆ ਉਹ ਤੇ ਅਸੀਂ ਕੱਲ ਲੰਘ ਕੇ ਆਏ ਆ ਦੋਵੇਂ ਭਰਾ, ਤੇ ਮੈਂ ਵੇਖਿਆ ਤੇ ਉਹ ਤੇ ਨਾਕਾ ਹੀ ਚੁੱਕਿਆ ਪਿਆ ਸੀਗਾ। ਮੈਂ ਕਿਹਾ ਜਿੱਥੇ ਜਾਣਾ ਹੁਣ ਕੋਈ ਥਾਣਾ ਤਾਂ ਨਹੀਂ ਚੁਕਾਉਣ ਨੂੰ ਫਿਰਦਾ, ਜਿੱਥੇ ਜਾਣਾ ਉਹ ਕੰਮ ਹੀ ਚੱਕ ਦੇਣਾ, ਉਹ ਬੰਦਾ ਵੀ ਚੱਕਵਾ ਹੀ ਆ ਥੋੜਾ ਸਾਡਾ।
ਜੀ।
ਉਹ ਕਹਿੰਦਾ ਨਹੀਂ ਭਾਜੀ, ਗੱਲ ਇਹ ਆ ਕਿ ਜਿੰਨੇ ਇਦਾਂ ਦੇ ਨਾਕੇ ਸਨ ਉੱਥੋਂ ਸਾਰੀ ਨਫਰੀ ਹਟਾ ਕੇ ਥਾਣਿਆਂ 'ਚ ਲਿਆਂਦੀ ਗਈ ਆ, ਕਿਉਂਕਿ ਪੁਲਿਸ ਘਟ ਗਈ ਆ। ਇਸ ਫੈਕਟ ਨੂੰ ਨੋਟ ਕਰੋ।
ਜੀ।
ਹੁਣ ਇਨਫਲੂਐਂਸਰਾਂ ਨੂੰ ਵੀ ਨਫਰੀ ਦੇਣੀ ਪੈ ਰਹੀ ਆ। ਓਵਰਆਲ ਤੇ ਸਾਨੂੰ ਹੀ ਘਾਟਾ ਹੈ ਨਾ ਜੀ। ਮੈਂ ਨਾ ਤਾਂ ਕਿਸੇ ਕਤਲੋਗਾਰਤ ਦੀ ਵਕਾਲਤ ਕਰਦਾ ਜੀ, ਤੇ ਨਾ ਹੀ ਆ ਜਿਹੜੇ ਕੰਟੈਂਟ ਕ੍ਰੀਏਟਰ ਨੇ ਇਸ ਤਰ੍ਹਾਂ ਦੇ, ਨਾ ਹੀ ਮੈਂ ਕੋਈ ਇਹਨਾਂ ਨੂੰ ਸਮਝਦਾ ਕਿ ਬਹੁਤ ਚੰਗੇ ਕੰਮੀਂ ਲੱਗੇ ਆ। ਗੱਲ ਇਹ ਆ ਕਿ ਇਹ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਹੁਣ ਵੀਡੀਓ ਪਾਉਣ ਵਾਲੇ ਉਹ ਪਹਿਲਾਂ ਕੁੱਲੜ ਪੀਜੇ ਵਾਲੇ ਸੀ, ਉਹਨਾਂ ਨੇ ਇੱਕ ਹੁੱਲੜ ਵੱਖਰਾ ਹੀ ਕਰ ਦਿੱਤਾ। ਤੁਹਾਨੂੰ ਪਤਾ ਸਿਆਪਾ ਕਿੱਡਾ ਪੈ ਗਿਆ, ਮੋਬਾਈਲ ਚੋਂ ਕੀ ਨਿਕਲਿਆ ਉਹਨਾਂ ਦੇ। ਚਲੋ ਮੈਂ ਤੇ ਵੈਸੇ ਤਗੜੇ ਗਿਣਦਾ, ਦਿਮਾਗੋਂ ਪਰੇਸ਼ਾਨ ਕਿਉਂ ਨਹੀਂ ਹੁੰਦੇ ਇੰਨਾ ਜ਼ਿਆਦਾ? ਮਤਲਬ ਕਿ ਸਾਨੂੰ ਤੇ ਕੋਈ ਇੱਥੇ ਮਾੜੀ ਜਿਹੀ ਕੋਈ ਗਾਲ ਕੱਢ ਜਾਵੇ ਤੇ ਉਹਨੂੰ ਰਿੱਝੀ ਜਾਈਦਾ ਕਿ ਯਾਰ ਕਮਾਲ ਹੈ ਯਾਰ, ਕੀ ਨੁਕਸ ਆ ਸਾਡੇ 'ਚ। ਤਾਂ ਇਹਨਾਂ ਨੂੰ ਪਤਾ ਨਹੀਂ, ਮਤਲਬ ਕਿ ਤੂੜੀ ਦੇ ਕੁੱਪਾਂ ਜਿੱਡੇ ਲਾਹਣਤੀ ਮੈਸੇਜ ਆਉਂਦੇ ਤਾਂ ਵੀ ਨਹੀਂ ਹਟਦੇ। ਹੁਣ ਉਹ ਇੱਥੇ ਪਹਿਲਾਂ ਗਨਮੈਨ ਲੈ ਗਏ, ਫਿਰ ਮੁੜ ਕੇ ਕਿਸੇ ਮੁਲਕ 'ਚ ਚਲੇ ਗਏ, ਕਿਸੇ ਮੁਲਕ 'ਚ ਚਲੇ ਗਏ। ਮਤਲਬ ਇਹ ਆ ਕਿ ਕੰਟੈਂਟ ਕ੍ਰੀਏਟਰ ਵੀ ਸਾਨੂੰ ਹੁਣ ਬਚਾਉਣੇ ਪੈਣਗੇ। ਹਾਲਾਤ ਇਹ ਬਣ ਗਏ ਨੇ ਲਾਅ ਐਂਡ ਆਰਡਰ ਦੇ ਕਿ ਕੰਟੈਂਟ ਕ੍ਰੀਏਟਰਾਂ ਤੇ ਪੁਲਿਸ, ਮੈਂ ਤੁਹਾਨੂੰ ਕਹਿ ਰਿਹਾ ਕਿ ਪੁਲਿਸ ਤੇ ਲੱਭ ਨਹੀਂ ਰਹੀ। ਮੈਂ ਖੁਦ ਅੱਜ ਸਿਪਾਹੀ ਦੇ ਮੂੰਹੋਂ ਗੱਲ ਸੁਣ ਕੇ ਹੈਰਾਨ ਰਹਿ ਗਿਆ।
ਜੀ।
ਹੁਣ ਕਿਹਾ ਕਿ ਚੁਕਾਤੇ ਹੈ ਜੀ, ਕਿਉਂਕਿ ਥਾਣਿਆਂ ਦੇ ਵਿੱਚ ਫੀਲਡ ਵਾਸਤੇ ਛੋਟੇ ਮੁਲਾਜ਼ਮ ਘੱਟ ਨੇ। ਤੋ ਇਹ ਇਸ ਵੇਲੇ ਦੀ ਸੂਰਤ ਹਾਲ ਆ। ਬਾਕੀ ਦੋ ਹੀ ਗ੍ਰਿਫਤਾਰੀਆਂ ਹੋਈਆਂ ਇਸ ਮਾਮਲੇ 'ਚ ਹੁਣ ਤੱਕ, ਹੋਰ ਕੋਈ ਗ੍ਰਿਫਤਾਰੀ ਨਹੀਂ ਹੋਈ। ਐਸਐਸਪੀ ਹੈ ਜਿਹੜੀ ਬਠਿੰਡਾ ਦੀ ਬੀਬੀ ਕੌਂਡਲ, ਉਹਦੇ ਅਨੁਸਾਰ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਇੱਥੋਂ ਮਤਲਬ ਕਿ ਡਿਪੋਰਟ ਕਰਵਾਉਣ ਲਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵਿਦੇਸ਼ ਤੋਂ ਉਹ ਏਜੰਸੀਆਂ ਜਿਹੜੀਆਂ ਤਾਲਮੇਲ ਕਰ ਰਹੀਆਂ ਨੇ।
ਜੀ। ਉਧਰ ਸੁਨੀਲ ਜਾਖੜ ਹੋਣਾ ਨੇ ਸੀਐਮ ਨੂੰ ਪੱਤਰ ਲਿਖਿਆ ਜੀ, ਕਿਸ ਮਾਮਲੇ 'ਚ ਲਿਖ ਰਹੇ ਨੇ ਇਹ?
ਤੇਰੇ ਪੱਤਰ ਪੜ੍ਹ ਪੜ੍ਹ ਰੋਏ, ਤੈਨੂੰ ਚੇਤੇ ਕਰ ਕਰ ਰੋਏ। ਤਾਂ ਗੱਲ ਇਹ ਆ ਕਿ ਪੱਤਰ ਜੋ ਜਾਖੜ ਸਾਹਿਬ ਨੇ ਲਿਖਿਆ ਹੈ ਉਹ ਤੁਹਾਨੂੰ ਪਤਾ ਹੀ ਆ, ਪਿਛਲੇ ਕੁਝ ਦਿਨਾਂ ਤੋਂ ਬੜਾ ਹੀ ਚਰਚਿਤ ਮੁੱਦਾ ਹੈ। ਤੇ ਕਮਾਲ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਕਮਾਲ ਇਹ ਹੋ ਰਹੀ ਆ ਕਿ ਜਿਹੜੀ ਆਪਣੀ ਆਪੋਜੀਸ਼ਨ ਆ ਉਹਦੇ ਚੋਂ ਅਕਾਲੀ ਤੇ ਕਾਂਗਰਸੀ ਇਸ ਮੁੱਦੇ ਤੇ ਬਹੁਤੀ ਗੱਲ ਨਹੀਂ ਕਰਦੇ।
ਜੀ।
ਉਹਦਾ ਇੱਕ ਕਾਰਨ ਹੈ। ਹੁਣ ਕੋਈ ਅਕਾਲੀ ਉੱਠ ਕੇ ਕਵੇ ਕਿ ਬਈ ਤੁਹਾਡਾ ਫਲਾਣਾ ਐਮਐਲਏ ਜਾਇਦਾਦ ਬੜੀ ਬਣਾ ਗਿਆ, ਤੇ ਉਹਨਾਂ ਆਖਣਾ ਵੀ ਸੁਖਬੀਰ ਸਿੰਘ ਬਾਦਲ ਤੰਬੂ 'ਚ ਰਹਿੰਦਾ ਜੀ।
ਜੇ ਅਕਾਲੀ ਕਹਿਣ ਤਾਂ ਠੀਕ ਹੈ, ਉਹਨਾਂ ਨੂੰ ਇਹ ਜਵਾਬ ਮਿਲੇਗਾ, ਤੇ ਜੇ ਕੋਈ ਕਾਂਗਰਸੀ ਕਹੇ ਕਿ ਬਾਈ ਤੁਹਾਡੇ ਤੇ ਬੜੇ ਫੱਟੇ ਚੱਕੀ ਜਾਂਦੇ ਆ, ਤੇ ਉਹ ਕਹਿਣਗੇ ਕਿ ਤੁਹਾਡੇ ਵੀ ਜਿਹੜੇ ਰਾਜਾ ਵੜਿੰਗ ਹੋਰੀਂ ਆ, ਉਹ ਵੇਖ ਲਓ ਪੈਲੀ ਉਹਨਾਂ ਕੋਲ ਕਿੰਨੀ ਆਉਂਦੀ ਸੀ ਤੇ ਅੱਜ ਕੱਲ ਰਿਟਰਨ ਕਿੰਨੇ ਦੀ ਭਰਦੇ।
ਜੀ।
ਉਹਨਾਂ ਨੇ ਬੋਲਣ ਹੀ ਨਹੀਂ ਦੇਣਾ। ਹੁਣ ਤੁਸੀਂ ਭਾਜਪਾ ਵਾਲੇ ਨੂੰ ਕੀ ਕਹੋਗੇ? ਜੇ ਕਹੋਗੇ ਕਿ ਤੁਸੀਂ ਵੀ ਸਰਕਾਰ 'ਚ ਰਹੇ ਜੇ, ਉਹ ਕਹਿੰਦੇ ਨਹੀਂ ਨਹੀਂ, ਅਸੀਂ ਤੇ ਪਿੱਛੇ ਜੇ ਤੁਰੇ ਫਿਰਦੇ ਅਕਾਲੀਆਂ ਦੇ, ਅਸਲੀ ਰਾਜ ਤੇ ਉਹਨਾਂ ਨੇ ਕੀਤਾ ਹੈ ਨਾ, ਸਾਡਾ ਉਹਦੇ 'ਚ ਕੀ ਵੁੱਕਤ ਸੀ। ਮਤਲਬ ਕਿ ਉਹ ਬਚ ਨਿਕਲਦੇ ਇਸ ਮਾਮਲੇ 'ਚ। ਇਧਰੋਂ ਜੇ ਆਪਾਂ ਭਗਵੰਤ ਮਾਨ ਹੋਰਾਂ ਦੇ ਲਿਹਾਜ਼ ਨਾਲ ਦੇਖੀਏ, ਆਮ ਆਦਮੀ ਪਾਰਟੀ ਦੇ ਲਿਹਾਜ਼ ਨਾਲ ਦੇਖੀਏ, ਗੱਲ ਇਹ ਆ ਗੁਰਪ੍ਰੀਤ ਜੀ ਕਿ ਉਹ ਤੇ ਉਧੇੜ ਦਿੰਦੇ ਆ ਨਾਲ ਦੀ ਨਾਲ। ਰਵਾਇਤੀ ਪਾਰਟੀਆਂ, ਖਾਸ ਤੌਰ ਤੇ ਅਕਾਲੀ ਕਾਂਗਰਸੀਆਂ ਦੇ ਬੰਦੇ ਕਿਤੇ ਬੋਲਦੇ ਹੀ ਨਹੀਂ। ਇਹਨਾਂ ਨੂੰ ਪਤਾ ਕਿ ਯਾਰ ਮਤਲਬ ਕਿ ਕਿਤੇ ਮਾਈਕ ਭੁੱਲਾ ਚੁੱਕਾ ਮਿਲ ਗਿਆ ਮਾਨ ਸਾਹਿਬ ਨੂੰ। ਵੈਸੇ ਅੱਜ ਮਜੀਠੀਆ ਸਾਹਿਬ ਲਾਈਵ ਹੋਏ ਸਨ, ਸ਼ਾਇਦ ਵੀਡੀਓ ਪਾਇਆ ਗੁਰਪ੍ਰੀਤ ਜੀ ਉਹਨਾਂ ਨੇ ਮਾਨ ਸਾਹਿਬ ਦੀ ਸਿਹਤ ਸੰਬੰਧੀ। ਇੱਕ ਤੇ ਇਹ ਹੈਲਥ ਬੁਲਟਨ ਬੜਾ ਮੰਗਦੇ ਨੇ, ਕਹਿੰਦੇ ਬਿਮਾਰ ਹੋ ਗਏ ਨੇ ਸੀਐਮ ਸਾਹਿਬ। ਖੈਰ ਗੱਲ ਇਹ ਹੈ ਕਿ ਉਹ ਮਾੜਾ ਜਿਹਾ ਕਰਿਓ ਕਨਫਰਮ ਕਿ ਕੋਈ ਹੈ ਸੂਚਨਾ।
ਅੱਛਾ ਜੀ, ਮਜੀਠੀਆ ਸਾਹਿਬ ਨੇ ਹੁਣ ਤੋਂ 4 ਘੰਟੇ ਪਹਿਲਾਂ ਪੋਸਟ ਪਾਈ ਹੈ, 3 ਮਿੰਟ ਦੀ ਵੀਡੀਓ ਹੈ ਤੇ ਉੱਪਰ ਉਹ ਡਿਸਕ੍ਰਿਪਸ਼ਨ 'ਚ ਲਿਖਦੇ ਨੇ ਕਿ ਭਗਵੰਤ ਮਾਨ ਦੀ ਸਿਹਤ ਤੇ ਨਵਾਂ ਅਪਡੇਟ, ਅੱਜ ਸਵੇਰੇ ਹਾਲਤ ਵਿਗੜਨ ਕਾਰਨ ਪੀਜੀਆਈ ਤੋਂ ਸਪੈਸ਼ਲਿਸਟ ਡਾਕਟਰ ਸੀਐਮ ਮਾਨ ਦੇ ਨਿਵਾਸ ਤੇ ਪਹੁੰਚੇ। ਤੇ ਨਾਲ ਹੀ ਉਹ ਵਿੱਚ ਜਿਹੜਾ ਬੁਲਟ ਪੁਆਇੰਟ ਕਹਿ ਦਈਏ, ਉਹਦੇ 'ਚ ਇੱਕ ਬੜੀ ਉਹਨਾਂ ਨੇ ਰੌਚਕ ਗੱਲ ਲਿਖੀ ਹੈ ਵੀ ਸਰਹੱਦੀ ਸੂਬੇ ਦਾ ਮੁੱਖ ਮੰਤਰੀ ਤੰਦਰੁਸਤ ਹੋਣਾ ਚਾਹੀਦਾ। ਇਹ ਕੀ ਆਖ ਰਹੇ ਨੇ?
ਹਾਂਜੀ, ਮਤਲਬ ਉਹ ਕਹਿ ਰਹੇ ਆ ਕਿ ਅਨਫਿਟ ਹੈ ਮੁੱਖ ਮੰਤਰੀ, ਕਹਿਣ ਦਾ ਮਤਲਬ ਹੈ ਕਿ ਸਾਡਾ ਸੈਂਸਿਟਿਵ ਸਟੇਟ ਆ ਤੇ ਉਹਦੇ ਲਿਹਾਜ਼ ਨਾਲ।
ਜੀ।
ਚਲੋ ਆਪਾਂ ਮਾਨ ਸਾਹਿਬ ਨੂੰ ਯਾਦ ਕਰ ਲਿਆ ਤੇ ਉਹਨਾਂ ਦੀ ਸਿਹਤਯਾਬੀ ਵਾਸਤੇ ਆਪਾਂ ਕਾਮਨਾ ਕਰ ਲੈਂਦੇ ਹਾਂ ਜੀ, ਹੋਰ ਕੀ ਕਰ ਸਕਦੇ ਆਪਾਂ, ਇਹ ਤੇ ਪੋਲੀਟੀਸ਼ੀਅਨ। ਹੁਣ ਗੱਲ ਗੁਰਪ੍ਰੀਤ ਜੀ ਇਹ ਹੈ ਕਿ ਜੇ ਮਤਲਬ ਕਿ ਮਾਨ ਸਾਹਿਬ ਨੂੰ ਮੌਕਾ ਮਿਲੇਗਾ ਤਾਂ ਉਹ ਤੇ ਤੁਹਾਨੂੰ ਪਤਾ ਦਿਵਾਲੇ ਹੋ ਜਾਂਦੇ, ਸੋ ਇਸ ਕਰਕੇ ਇਹ ਇੰਨਾ ਨਹੀਂ ਬੋਲਦੇ ਇਹਨਾਂ ਮੁੱਦਿਆਂ ਤੇ। ਹੁਣ ਜਾਖੜ ਸਾਹਿਬ ਇਸ ਮੁੱਦੇ ਤੇ ਚੁਣ ਚੁਣ ਕੇ ਸਟੇਟਮੈਂਟਾਂ ਦੇ ਰਹੇ। ਅੱਜ ਵੀ ਉਹਨਾਂ ਨੇ ਕਿਹਾ ਕਿ ਵੇਖੋ ਜੀ ਗੱਲ ਇਹ ਆ ਕਿ ਨਸ਼ਾ ਇੰਨੇ ਕੁਆਂਟਲਾਂ ਦੇ ਮੂੰਹ ਫੜਿਆ ਜਾ ਰਿਹਾ, ਉਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਸਿਆਸੀ ਸ਼ਹਿ ਜਾਪਦੀ ਆ। ਤੇ ਦੂਜੀ ਗੱਲ ਕਿ ਕੁਝ ਬੰਦੇ ਜਿਹੜੇ ਸਾਈਕਲ ਤੇ ਚੜੇ ਫਿਰਦੇ ਸਨ, ਅੱਜ ਕੱਲ ਕਰੋੜ ਕਰੋੜ ਦੀ ਗੱਡੀ ਲਈ ਫਿਰਦੇ ਆ, ਇਹ ਕੀ ਚੱਕਰ ਹੈ? ਇਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ, ਉਹਨਾਂ ਨੇ ਪੱਤਰ ਲਿਖ ਦਿੱਤਾ।
ਜੀ।
ਗੱਲ ਗੁਰਪ੍ਰੀਤ ਜੀ ਇਹ ਆ ਕਿ ਚਲੋ ਆਪਾਂ ਔਨ the record ਚਲੇ ਜਾਈਏ। ਪਿਛਲੇ ਦਿਨੀ ਇੱਕ ਜਸ਼ਨ ਬਾਵਾ ਨਾਮ ਦਾ ਸਰਪੰਚ ਮਰਿਆ ਸੀ ਇਹਨਾਂ ਦਾ, ਆਮ ਆਦਮੀ ਪਾਰਟੀ ਦਾ। ਹੁਣ ਮਰਨ ਵਾਲਾ ਸਰਪੰਚ ਵੀ ਇਹਨਾਂ ਦਾ, ਦੋਸ਼ ਲੱਗੇ ਵਿਧਾਇਕ ਤੇ ਪੀਏ ਤੇ, ਉਹ ਵੀ ਇਹਨਾਂ ਦੇ।
ਜੀ।
ਇਹਨਾਂ ਦੇ ਹੀ ਬੰਦਿਆਂ ਨੇ ਉੱਥੋਂ ਦੇ ਸਥਾਨਕ ਵਿਧਾਇਕ ਤੇ ਜਾਇਦਾਦ ਕਿੰਨੀ ਵਧਾਉਣ ਦੇ ਦੋਸ਼ ਲਾਏ ਆ, ਆ ਤੁਹਾਡੇ ਸਾਹਮਣੇ ਫਰਦਾਂ ਕੱਢੀਆਂ ਉਹਨਾਂ ਨੇ।
ਲੋਕੇਸ਼ਨਾਂ ਕੱਢੀਆਂ, ਆਪਣੇ ਬੰਦੇ ਹੀ ਕਹਿ ਰਹੇ ਨੇ। ਸੋ ਇਸ ਵਾਸਤੇ ਜਾਖੜ ਚੁਣ ਕੇ ਨਿਸ਼ਾਨਾ ਲਾ ਰਹੇ ਆ। ਜਿਵੇਂ ਮੈਂ ਕਿਹਾ, ਇੱਕ ਤਾਂ ਉਹਨੂੰ ਤਾਰਕਿਕ ਕਾਊਂਟਰ ਕਰਨਾ ਬੜਾ ਔਖਾ ਹੈ ਤਾਰਕਿਕ ਤਰੀਕੇ ਨਾਲ। ਦੂਜਾ ਅਸਲ ਦੇ ਵਿੱਚ ਕੀ ਹੋਣਾ ਹੈ ਅੱਗੇ ਜਾ ਕੇ ਗੁਰਪ੍ਰੀਤ ਜੀ, ਤੁਸੀਂ ਵੇਖੋਗੇ ਕਿ ਇਹਨਾਂ ਨੇ ਇਹਨਾਂ ਦੇ ਮਗਰ ਏਜੰਸੀਆਂ ਲਾਉਣੀਆਂ ਨੇ, ਤਾਂ ਉਹਦੀ ਭੂਮਿਕਾ ਹੁਣ ਤੋਂ ਕਹਿ ਲਓ ਕਿ ਪਿੱਠ ਭੂਮੀ ਜਿਹੜੀ ਹੈ ਨਾ ਉਹ ਤਿਆਰ ਕੀਤੀ ਜਾ ਰਹੀ ਹੈ ਜਾਖੜ ਸਾਹਿਬ ਲਈ ਕਿ ਦੇਖੋ ਜੀ, ਅਸੀਂ ਤੇ ਬਹੁਤ ਚਿਰ ਤੋਂ ਕਿਹਾ ਸੀ, ਇਹਨਾਂ ਨੇ ਜਾਂਚ ਪੜਤਾਲ ਨਹੀਂ ਕਰਵਾਈ, ਹੁਣ ਕੀ ਕਰੀਏ, ਜਾਂਚ ਪੜਤਾਲ ਤੇ ਕਰਵਾਉਣੀ ਪਏਗੀ, ਕਿਉਂਕਿ ਇਹਨਾਂ ਦੇ ਕੋਲ ਤੇ ਜਵਾਬ ਹੈ ਨਹੀਂ ਨਾ ਇਹਨਾਂ ਚੀਜ਼ਾਂ ਦਾ ਕਿ ਭਾਈ ਇੱਕ ਬੰਦਾ ਸਾਈਕਲ ਤੇ ਆ, ਮੰਨ ਲਓ ਉਹਦੀ ਵਿਧਾਇਕ ਦੇ ਤੌਰ ਤੇ ਲੱਖ ਰੁਪਈਆ ਸੈਲਰੀ ਵੀ ਆ, ਤਾਂ ਉਹ ਕਰੋੜ ਰੁਪਏ ਦੀ ਡਿਫੈਂਡਰ ਤੇ ਆ ਜਾਂ 40-50 ਲੱਖ ਦੀ ਫੋਰਚੂਨਰ ਤੇ ਆ, ਤਾਂ ਸਵਾਲ ਤੇ ਉੱਠੇਗਾ ਨਾ ਸਰ।
ਜੀ ਜੀ। ਸੋ ਇਹ ਤਾਂ ਹੈ। ਉਧਰ ਇੱਕ ਹੋਰ ਸਾਧ ਦੀ ਕਹਿੰਦੇ ਵੀ ਵੀਡੀਓ ਵਾਇਰਲ ਹੋ ਰਹੀ ਹੈ।
ਦੇਖੋ ਇਹਨਾਂ ਦਾ ਹੁਣ ਕੀ ਕੀਤਾ ਜਾਵੇ, ਪਤਾ ਨਹੀਂ ਕੀ ਚਿੜੇ ਖਾਂਦੇ ਨੇ, ਵੈਸੇ ਤੇ ਸ਼ਾਕਾਹਾਰੀ ਹੋ ਜਾਂਦੇ ਆ, ਇਹਨਾਂ ਦੀ ਤੇ ਸਮਝ ਨਹੀਂ ਆਉਂਦੀ। ਇਹ ਤੇ ਕਾਮ ਕ੍ਰੋਧ ਲੋਭ ਮੋਹ ਮਾਰੋ ਹਰਾਓ ਇਹਨੂੰ, ਇਦਾਂ ਦੀਆਂ ਗੱਲਾਂ ਕਰਦੇ ਆ। ਇਹ ਤੁਹਾਨੂੰ ਸ਼ਾਇਦ ਪਤਾ ਹੋਏਗਾ ਗੁਰਪ੍ਰੀਤ ਜੀ, ਇੱਕ ਇੱਕ ਸਫੇ ਦੇ ਇਹਨਾਂ ਦੇ ਪੇਜ ਲੱਗਦੇ ਹੁੰਦੇ ਸਨ ਪੰਜਾਬ ਦੇ ਦੋ ਵੱਡੇ ਅਖਬਾਰਾਂ 'ਚ। ਅਸੀਂ ਨਿੱਕੇ ਨਿੱਕੇ ਹੁੰਦੇ ਇਹਨਾਂ ਦੇ ਉਹ ਪੇਜ ਵੇਂਹਦੇ ਹੁੰਦੇ ਸਨ, ਸਪਲੀਮੈਂਟ, ਮਤਲਬ ਕਿ ਬਹੁਤ ਵੱਡੇ।
ਜੀ
ਇਹ ਧਾਮ ਤਲਵੰਡੀ ਖੁਰਦਾ ਮੈਨੂੰ ਅੱਜ ਵੀ ਯਾਦ ਆ। ਤੇ ਜਿਸ ਬੰਦੇ ਤੇ ਹੁਣ ਦੋਸ਼ ਲੱਗੇ ਆ ਸਾਧ ਤੇ, ਸ਼ੰਕਰਾਨੰਦ, ਇਹ ਲੰਮੇ ਸਮੇਂ ਤੋਂ ਇੱਥੇ ਸੇਵਾ ਕਰਦਾ ਹੈ। ਇਹਦੀ ਵੀਡੀਓ ਵਾਇਰਲ ਹੁੰਦੀ ਆ, ਹੁਣ ਇਹਦੇ ਤੇ ਇੱਕ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਦੇਖੋ, ਇੱਕ ਔਰਤ ਦੇ ਨਾਲ ਇਹ ਜਿਹੜਾ ਸ਼ੰਕਰਾਨੰਦ ਆ, ਬੁੱਢਾ ਹੋਇਆ ਜਿਹੜਾ, ਉਹ ਗਲਤ ਕੰਮ ਕਰ ਰਿਹਾ ਸੀਗਾ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕਾਰਵਾਈ ਜਿਹੜੀ ਆ ਉਹ ਹੋ ਵੀ ਰਹੀ ਹੈ ਤੇ ਮੰਗ ਵੀ ਕੀਤੀ ਜਾ ਰਹੀ ਆ। ਇੱਕ ਇਹਦੇ 'ਚ ਇੰਟਰਸਟਿੰਗ ਗੱਲ ਜਿਹੜੀ ਆ ਨਾ ਉਹ ਹੋਰ ਵੀ ਆ, ਮੈਂ ਤੁਹਾਨੂੰ ਸੁਣਾਉਣਾ ਅੱਜ। ਅੱਛਾ, ਹੁੰਦਾ ਕੀ ਆ ਕਿ ਇਹਨਾਂ ਦਾ ਜਿਹੜਾ ਮਤਲਬ ਕਿ ਜਿਵੇਂ ਆਪਾਂ ਕਹਿ ਲਈਏ ਕਿ ਜਿਹੜਾ ਵੱਡਾ ਸਥਾਨ ਆ ਉਹ ਹੈਗਾ ਛਤਰੀ ਸਾਹਿਬ ਮੰਦਿਰ ਸ਼ਡਾਨੀ ਧਾਮ ਝੱਜਰ ਹਰਿਆਣੇ 'ਚ।
ਜੀ
ਉਹਦੇ ਗੱਦੀ ਨਸ਼ੀਨ ਨੇ ਉੱਥੇ ਸ਼੍ਰੀਮੰਤ ਦਇਆ ਸਾਗਰ। ਉਹਨਾਂ ਨੇ ਕੱਲ ਇਹਨੂੰ ਸ਼ੰਕਰਾਨੰਦ ਨੂੰ ਸੇਵਾ ਮੁਕਤ ਕਰ ਦਿੱਤਾ, ਮਤਲਬ ਕਿ ਇਹਦੀ ਛੁੱਟੀ ਕਰ ਦਿੱਤੀ।
ਜੀ
ਉਹਨਾਂ ਆਖਿਆ ਕਿ ਸ਼ੰਕਰਾਨੰਦ ਨੂੰ ਧਾਰਮਿਕ ਅਹੁਦੇ ਤੋਂ ਮੁਕਤ ਮੈਂ ਕਰ ਦਿੱਤਾ। ਕਿਸੇ ਸਮੇਂ ਉਹਨਾਂ ਵੱਲੋਂ ਹੀ ਸਵਾਮੀ ਸ਼ੰਕਰਾਨੰਦ ਨੂੰ ਗੱਦੀ, ਚਾਦਰ ਤੇ ਵਸਤਰ ਦਿੱਤੇ ਸਨ। ਅੱਜ ਗਲਤ ਤੇ ਸ਼ਰਮਨਾਕ ਕਾਰਜਾਂ ਕਰਕੇ ਉਹ ਸਭ ਕੁਝ ਵਾਪਸ ਲੈ ਲਏ। ਨਾਲ ਉਹਨਾਂ ਨੇ ਇੱਕ ਗੱਲ ਹੋਰ ਕਹੀ
ਜੀ
ਕਿ ਸ਼ੰਕਰਾਨੰਦ ਦਾ ਅਤੀ ਨਜ਼ਦੀਕੀ ਸਵਾਮੀ ਉਮਾਨੰਦ ਰੁਪਈਆਂ ਨਾਲ ਭਰਿਆ ਬੈਗ ਲੈ ਕੇ ਇੱਥੇ ਆਇਆ ਸੀ।
ਮਤਲਬ ਕਿ ਸੇਵਾ ਦੇ ਨਾਮ ਤੇ ਉਹ ਕਹਿੰਦੇ ਆ ਕਿ ਭਾਈ ਇੱਥੇ ਪੈਸੇ ਲੈ ਕੇ ਆਏ ਸਨ, ਲੈ ਲਓ।
ਜੀ।
ਕਮਾਲ ਹੋ ਗਈ। ਫਿਰ ਉਹਨਾਂ ਖੁਦ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਹ ਵੀ ਗੱਲ ਕਹੀ, ਵਰਣਨ ਕੀਤਾ ਇਸ ਗੱਲ ਦਾ ਕਿ ਅਸ਼ਲੀਲ ਵੀਡੀਓ ਡਿਲੀਟ ਕਰਨ ਦੇ ਨਾਮ ਤੇ ਦੋ ਬੰਦਿਆਂ ਦਾ ਜ਼ਿਕਰ ਹੈ ਕਿ ਵੱਲੋਂ 38 ਲੱਖ ਰੁਪਏ ਦੀ ਰਕਮ ਦਿੱਤੀ ਗਈ ਸੀ। ਇਹ ਵੀ ਇੱਕ ਬੜਾ ਵੱਡਾ ਇਹਨਾਂ ਨੇ ਇੰਕਸ਼ਾਫ ਕੀਤਾ ਹੈ ਇਸ ਮਾਮਲੇ ਦੇ ਵਿੱਚ। ਤਾਂ ਖੈਰ ਇਹ ਕੋਈ ਛੋਟਾ ਮੋਟਾ ਨਹੀਂ, ਉੱਧਰ ਤਾਂ ਬੜਾ ਪ੍ਰਸਿੱਧ ਡੇਰਾ ਹੈ ਜਗਰਾਵਾਂ ਵਾਲੀ ਸਾਈਡ ਜੇ ਤੁਸੀਂ ਵੇਖੋਗੇ ਤਾਂ। ਹੁਣ ਬਹੁਤ ਸ਼ੰਕਰਾਨੰਦ ਦੀ ਬੇਇੱਜ਼ਤੀ ਹੋ ਰਹੀ ਆ, ਪਰ ਇਹ ਤੁਸੀਂ ਸੋਚ ਕੇ ਵੇਖੋ ਕਿ ਜਿਨ੍ਹਾਂ ਦੀ ਇੰਨੀ ਉਮਰ ਹੋ ਗਈ। ਮੈਂ ਇਸ ਬੰਦੇ ਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਛੋਟਾ ਜਿਹਾ ਸੀ ਜਦੋਂ ਅਖਬਾਰ ਪੜ੍ਹਨ ਲੱਗਾ, ਮੈਂ ਉਦੋਂ ਤੋਂ ਇਹਨਾਂ ਬੰਦਿਆਂ ਦੀਆਂ ਤਸਵੀਰਾਂ ਵੇਖਣਾ। ਤਾਂ ਇਹਦਾ ਮਤਲਬ ਇਹ ਹੈ ਕਿ ਬੁੱਢੇ ਬਾਰੇ ਵੀ ਇਹ ਆਪਣਾ ਕਾਮ ਖਤਮ ਨਹੀਂ ਕਰ ਸਕੇ। ਤਾਂ ਫਿਰ ਲੋਕਾਂ ਨੂੰ ਕੀ ਇਹ ਕਹਿਣਗੇ ਤੇ ਕੀ ਨਹੀਂ। ਮੈਂ ਅਧਿਆਤਮ ਜਾਂ ਧਰਮ ਦਾ ਕਦੇ ਵਿਰੋਧ ਨਹੀਂ ਕੀਤਾ। ਬਹੁਤ ਅੱਛੀ ਸੇਧ ਮਿਲਦੀ ਆ, ਮਨ ਦੀ ਸ਼ਾਂਤੀ ਮਿਲਦੀ ਆ ਤੇ ਹਰੇਕ ਬੰਦੇ ਦੀ ਧਾਰਮਿਕ ਆਜ਼ਾਦੀ ਆ। ਮੈਂ ਬਹੁਤ ਸਤਿਕਾਰ ਕਰਦਾ ਜੀ ਇਹਨਾਂ ਚੀਜ਼ਾਂ ਦਾ। ਪਰ ਇੱਕ ਗੱਲ ਕਹਾਂਗਾ ਕਿ ਇਹਨਾਂ ਡੇਰਿਆਂ ਡੂਰਿਆਂ ਤੇ ਬਈ ਆਪਣੇ ਬੱਚੇ ਨਾ ਛੱਡੋ, ਬਸ ਉਹਨਾਂ ਨੂੰ ਪੜ੍ਹਾਓ ਲਿਖਾਓ, ਅਧਿਆਤਮ ਦੇ ਰਸਤੇ ਤੋਰੋ, ਧਰਮ ਨਾਲ ਜੋੜੋ, ਜੋ ਮਰਜ਼ੀ ਮਤਲਬ ਕਿ ਬਣਾ ਲਓ, ਪਰ ਇੱਧਰ ਨਾ ਬਣਾਓ, ਕਿਉਂਕਿ ਮਿਲੀਅਨ ਦੇ ਵਿੱਚੋਂ ਹੋ ਸਕਦਾ ਕੋਈ ਇੱਕ ਬੰਦਾ ਉਸ ਅਵਸਥਾ 'ਚ ਹੋਵੇ ਜਿੱਥੇ ਉਹਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਮਾਰ ਲਿਆ ਹੋਵੇ। ਪਰ ਫਿਰਦੇ ਇੱਥੇ ਬਹੁਤ ਨੇ, ਹਜ਼ਾਰਾਂ ਫਿਰਦੇ ਆ, ਪਰ ਉਸ ਅਵਸਥਾ 'ਚ ਪਹੁੰਚਣ ਵਾਲੇ ਕੋਈ ਕਹਿ ਸਕਦੇ ਕਿ ਗਿਣਤੀ ਦੇ ਚੁਣਿੰਦਾ ਹੀ ਮਹਾਪੁਰਸ਼ ਨੇ।
ਜੀ। ਸੋ ਅੱਗੇ ਚੱਲੀਏ, ਉਧਰ ਕਹਿੰਦੇ ਵੀ ਜਾਣਾ ਲੁਧਿਆਣੇ ਸੀ ਪਰ ਬਠਿੰਡੇ ਹੀ ਰੋਕ ਲਏ ਗਏ। ਕੌਣ ਰੋਕ ਲਏ ਗਏ ਇਹ?
ਜਾਣਾ ਸੀ ਬਠਿੰਡੇ, ਗੱਡੀ ਮਲੋਟ ਵਾਲੀ ਚੜ੍ਹ ਗਈ, ਤੇਰੇ ਨਾਲ ਅੱਖ ਲੜ ਗਈ। ਤਾਂ ਗੱਲ ਇਹ ਆ ਕਿ ਲੁਧਿਆਣੇ ਜਾਣਾ ਸੀਗਾ, ਬਠਿੰਡੇ ਤੋਂ ਕੁਝ ਲੋਕਾਂ ਨੇ ਵਿਰੋਧ ਕਰਨ ਵਾਸਤੇ। ਤੁਹਾਨੂੰ ਪਤਾ ਹੀ ਹੈ ਨਾ, ਦੇਖੋ ਸਾਡਾ ਜਿਹੜਾ ਖੋਤੀ ਮੀਡੀਆ ਹੈ, ਗੋਦੀ ਮੀਡੀਆ ਤੋਂ ਛੋਟਾ, ਉਹ ਖੋਤੀ ਮੀਡੀਆ ਤੇ ਟੀਟਣੇ ਮਾਰਨ ਜੋਗਾ ਵੱਖ-ਵੱਖ ਮੁੱਦਿਆਂ ਤੇ।
ਜੀ।
ਉਹਨਾਂ ਨੇ ਲੁਧਿਆਣੇ 'ਚ ਪ੍ਰਦਰਸ਼ਨਾਂ ਨੂੰ ਕਿਤੇ ਜਗ੍ਹਾ ਹੀ ਨਹੀਂ ਦਿੱਤੀ ਸਰ। ਕਿੰਨੇ ਪ੍ਰਦਰਸ਼ਨ ਹੋ ਰਹੇ ਨੇ, ਟੀਚਰ ਨੇ ਜਾਂ ਹੋਰ, ਉਹ ਬਹੁਤ ਜ਼ਬਰਦਸਤ ਮੁਜ਼ਾਹਰੇ ਕਰ ਰਹੇ। ਤਾਂ ਬਹੁਤ ਘੱਟ ਆਜ਼ਾਦ ਸੋਚ ਵਾਲੇ ਜਿਹੜੇ ਪੱਤਰਕਾਰ ਨੇ, ਉਹ ਭਾਵੇਂ ਕੋਈ ਥੋੜੀ ਸਪੇਸ ਦੇ ਦੇਣ, ਅਦਰਵਾਈਜ਼ ਉਹਨਾਂ ਨੂੰ ਸਪੇਸ ਹੀ ਨਹੀਂ ਦਿੱਤੀ ਜਾਂਦੀ।
ਜੀ।
ਤੇ ਅੱਜ ਤੇ ਕਮਾਲ ਹੀ ਹੋ ਗਿਆ ਸੀ।
ਕਿ ਬਠਿੰਡੇ ਤੋਂ ਲੁਧਿਆਣੇ ਜਾਣਾ ਪ੍ਰਦਰਸ਼ਨਕਾਰੀਆਂ ਨੇ, ਤੇ ਕਮਾਲ ਦੀ ਗੱਲ ਹੈ ਉਹਨਾਂ ਨੂੰ ਬਠਿੰਡਿਓਂ ਹਿੱਲਣ ਹੀ ਨਹੀਂ ਦਿੱਤਾ ਜੀ। ਇਹ ਵੀ ਇੱਕ ਕਮਾਲ ਹੈ, ਕਿਉਂਕਿ ਦੇਖੋ ਬਠਿੰਡੇ ਨਾ ਇੱਥੇ ਸਾਡੇ ਗੁਰਪ੍ਰੀਤ ਜੀ, ਮੈਨੂੰ ਨਹੀਂ ਪਤਾ ਤੁਸੀਂ ਆਏ ਕਿ ਨਹੀਂ ਆਏ, ਤਾਂ ਜਿਹੜਾ ਬੱਸ ਅੱਡਾ ਹੈ ਉਹ ਬੱਸ ਅੱਡਾ ਇੱਕ ਵਿਵਾਦਤ ਮੁੱਦਾ ਬਣ ਗਿਆ।
ਜੀ
ਕਿਉਂ? ਕਿਉਂਕਿ ਬੱਸ ਸਟੈਂਡ ਨੂੰ ਸ਼ਹਿਰ ਤੋਂ ਬਾਹਰ ਲਿਜਾਇਆ ਜਾਣਾ, ਇੱਧਰ ਸਾਡੇ ਸ਼ਹਿਰ ਮਲੋਟ ਵਾਲੀ ਰੋਡ ਤੇ ਲਿਆਂਦਾ ਜਾਣਾ। ਇਹ ਕੁਝ ਮਤਲਬ ਕਿ ਜਿਹੜੇ ਉੱਥੋਂ ਦੇ ਬਿਜ਼ਨਸਮੈਨ ਕਹਿ ਲਓ ਜਾਂ ਕੁਝ ਲੋਕ ਆ, ਉਹ ਇਸ ਅੱਡੇ ਨੂੰ ਟਰਾਂਸਫਰ ਕਰਨ ਦਾ ਵਿਰੋਧ ਕਰ ਰਹੇ ਨੇ। ਚਲੋ ਤਰਕ ਆਪਣੀ ਜਗ੍ਹਾ ਹੁੰਦੇ ਆ, ਮਤਲਬ ਕਿ ਹਰੇਕ ਬੰਦੇ ਦੇ ਨਜ਼ਰੀਏ ਅਲੱਗ-ਅਲੱਗ ਹੋ ਸਕਦੇ ਆ ਸੋਚਣ ਦੇ, ਚੀਜ਼ਾਂ ਨੂੰ ਵੇਖਣ ਦੇ, ਪਰ ਇਹ ਕਿਹੜੀ ਗੱਲ ਆ ਕਿ ਜਿਵੇਂ ਅੱਜ ਉਹ ਅੰਬੇਦਕਰ ਪਾਰਕ ਦੇ ਕੋਲ ਉੱਥੇ ਇਕੱਠੇ ਹੋਏ ਆ ਤੇ ਇਹਨਾਂ ਨੂੰ ਉੱਥੇ ਬੱਸਾਂ ਸਮੇਤ ਰੋਕ ਦਿੱਤਾ।
ਜੀ
ਆਹ ਤੇ ਮੈਂ ਪਹਿਲਾਂ ਵੇਖਿਆ ਕਾਂਡ ਕਿ ਕੋਈ ਸ਼ਹਿਰ 150 ਕਿਲੋਮੀਟਰ 100 ਕਿਲੋਮੀਟਰ ਦੂਰ ਹੋਵੇ ਤੇ ਪ੍ਰਦਰਸ਼ਨਕਾਰੀਆਂ ਨੂੰ ਉੱਥੇ ਹੀ ਰੋਕ ਦਿੱਤਾ ਜਾਵੇ। ਤੇ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ ਕਿ ਯਾਰ ਤੁਸੀਂ ਜਦੋਂ ਇਸ ਤਰ੍ਹਾਂ ਦੇ ਫੈਸਲੇ ਲੈਂਦੇ ਹੋ, ਹੁਣ ਤੁਸੀਂ ਦੇਖਿਆ ਨਾ ਲੈਂਡ ਪੂਲਿੰਗ ਪਾਲਿਸੀ ਦਾ ਵੀ ਵਿਰੋਧ ਸ਼ੁਰੂ ਹੋ ਗਿਆ ਕੱਲ।
ਜੀ ਜੀ ਜੀ
ਉਹਦਾ ਅਸੀਂ ਪਹਿਲਾਂ ਹੀ ਕਿਹਾ ਸੀਗਾ ਕਿ ਇਹ ਪਾਲਿਸੀ ਕਿਤੇ ਨਾ ਕਿਤੇ ਕਾਰਪੋਰੇਟ ਪੱਖੀ ਤੇ ਹੋ ਸਕਦੀ ਆ ਜਾਂ ਕੁਝ ਸਿਆਸੀ ਮੁਫਾਦਾਂ ਪੱਖੀ ਹੋ ਸਕਦੀ ਆ, ਕਿਸਾਨ ਪੱਖੀ ਜਾਂ ਲੋਕ ਪੱਖੀ ਨਹੀਂ ਆ। ਤਾਂ ਉਹ ਵੀ ਤੁਹਾਡੇ ਸਾਹਮਣੇ ਕਿ ਜਦੋਂ ਤੁਸੀਂ ਲੋਕਾਂ ਦੇ ਭਲੇ ਲਈ ਕੰਮ ਕਰਨਾ ਹੈ ਤੇ ਲੋਕਾਂ ਨੂੰ ਗੁਰਪ੍ਰੀਤ ਜੀ ਭਰੋਸੇ 'ਚ ਲੈ ਤੋਂ ਬਗੈਰ ਜਦੋਂ ਤੁਸੀਂ ਫਿਰ ਇਦਾਂ ਦਾ ਕੰਮ ਕਰੋਗੇ ਤੇ ਆਹ ਚੀਜ਼ਾਂ ਹੋਣਗੀਆਂ, ਉਲਟਾ ਤੁਸੀਂ ਹੁਣ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਵੀ ਖੋਹ ਰਹੇ ਹੋ ਲੋਕਾਂ ਤੋਂ। ਤਾਂ ਇਹ ਇਸ ਵੇਲੇ ਦੇ ਤੁਸੀਂ ਦੇਖੋ ਕਿ ਹਾਲਾਤ ਨੇ।
ਜੀ। ਸੋ ਉਧਰ ਕਹਿੰਦੇ ਸਰਪੰਚ ਦੇ ਮੁੰਡੇ ਦੀ ਮੌਤ ਮਾਮਲੇ ਦੇ ਵਿੱਚ ਕਾਰਵਾਈ ਹੋਈ ਹੈ।
ਦੇਖੋ ਇਹ ਇੱਧਰ ਸਾਡੇ ਏਰੀਏ ਦੀ ਹੀ ਗੱਲ ਹੈ, ਅਜੇ ਇਤਫਾਕਨ ਕਾਫੀ ਖਬਰਾਂ ਸਾਡੇ ਏਰੀਏ ਦੀਆਂ ਹੀ ਆ। ਇੱਥੇ ਇੱਕ ਨੌਜਵਾਨ ਮੁੰਡਾ, ਬੜੀ ਸੋਹਣੀ ਬਾਡੀ ਬੂਡੀ ਸੀ ਉਹਦੀ, ਤੇ ਦੱਸਦੇ ਆ ਕਿ ਚੰਗਾ ਮਤਲਬ ਕਿ ਮੁੰਡਾ ਜਵਾਨ ਸੀਗਾ, ਜਰਵਾਣਾ ਸੀਗਾ, ਪਰ ਹੁੰਦਾ ਕੀ ਆ ਕਿ ਉਹ ਮਰ ਗਿਆ।
ਜੀ
ਮਰਿਆ ਏਦਾਂ ਕਿ ਆਪਣੇ ਭਰਾ ਨੂੰ ਬਾਹਰ ਭੇਜ ਦਿੱਤਾ ਸੂ ਤੇ ਬਾਅਦ ਦੇ ਵਿੱਚ ਉਹਨੇ ਕੋਈ ਟੀਕਾ ਟੂਕਾ ਲਾਇਆ ਤੇ ਉਹ ਫੁੜਕ ਗਿਆ। ਉਸ ਤੋਂ ਬਾਅਦ ਯਾਨੀ ਕਿਉਂਕਿ 2 ਮਹੀਨੇ ਪਹਿਲਾਂ ਇਹਦੀ ਸ਼ਾਦੀ ਹੋਈ ਸੀ, ਬਹੁਤ ਰੌਲਾ ਪਿਆ ਤੇ ਤੁਸੀਂ ਹਿਸਾਬ ਲਾ ਲਓ ਕਿ ਸਰਪੰਚ ਨੂੰ ਖੁਦ ਨੂੰ ਦੁਹਾਈਆਂ ਦੇਣੀਆਂ ਪਈਆਂ ਕਿ ਮੇਰਾ ਘਰ ਪੱਟਿਆ ਗਿਆ। ਮੈਂ ਅਰਨੀ ਵਾਲਾ ਨੇੜੇ ਪੈਂਦਾ ਕਿ ਅਰਨੀ ਵਾਲੇ ਦੀ ਪੁਲਿਸ ਨੂੰ ਬਥੇਰੀ ਵਾਰ ਮਿੰਨਤਾਂ ਕੀਤੀਆਂ ਕਿ ਹਟਾਓ ਓਏ, ਨਸ਼ਾ ਵੇਚਣੋਂ ਹਟਾਓ, ਪਰ ਨਹੀਂ ਕਿਸੇ ਨੇ ਗੱਲ ਸੁਣੀ। ਤਾਂ ਅਖੀਰ ਫਿਰ ਇਹ ਮਾਮਲਾ ਜਿਹੜਾ ਕਾਫੀ ਜ਼ਿਆਦਾ ਵਧਿਆ ਤੇ ਅੱਜ ਹੁਣ ਖਬਰ ਆ ਰਹੀ ਆ ਕਿ ਜਿਹੜਾ ਮੁੱਖ ਦੋਸ਼ੀ ਆ ਕੋਈ ਬਲਰਾਜ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਦੋਸ਼ੀ ਦੇ ਕੋਲੋਂ 20 ਗ੍ਰਾਮ ਹੈਰੋਇਨ ਵੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਤੇ ਇਹਦਾ ਮਤਲਬ ਹੈ ਕਿ ਜੇ ਰਿਕਵਰੀ ਹੋਈ ਆ ਤਾਂ ਫਿਰ ਉਹ ਜਿਹੜਾ ਸਰਪੰਚ ਪਿੱਟਦਾ ਸੀ, ਜਿਹਦਾ ਘਰ ਹੀ ਬਹਿ ਗਿਆ, ਹੁਣ 2 ਮਹੀਨੇ ਪਹਿਲਾਂ ਲਿਆਂਦੀ ਨੂੰਹ ਨੂੰ ਕਿੱਧਰ ਤੋਰੇ ਹੋ? ਸੋਚ ਕੇ ਦੇਖੋ ਉਸ ਬੱਚੀ ਦਾ ਕੀ ਹਾਲ ਹੁੰਦਾ ਹੋਵੇਗਾ, ਉਹਦਾ ਭਵਿੱਖ ਕਿਸ ਤਰ੍ਹਾਂ ਦਾ ਹੋ ਗਿਆ।
ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇੱਕ ਘਰ ਪੱਟੇ ਜਾਣ ਤੋਂ ਬਾਅਦ ਜਿਹੜਾ ਉਹ ਰੌਲਾ ਪਾ ਰਿਹਾ ਸੀ, ਫਿਰ ਰੌਲਾ ਤੇ ਉਹਦਾ ਜਾਇਜ਼ ਸੀ ਨਾ ਕਿ ਜੇ ਉਹਦੇ ਕੋਲ ਹੈਰੋਇਨ ਬਰਾਮਦ ਹੋਈ, ਤੇ ਜੇ ਉਹ ਜਾਇਜ਼ ਸੀ ਫਿਰ ਉਹਦੇ ਦੱਸਣ ਦੇ ਮੁਤਾਬਕ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ?
ਜੀ ਜੀ
ਸੋ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀ, ਚੰਗੀ ਪਹਿਲ ਸੀ, ਯਤਨ ਕੀਤੇ, ਪਰ ਰਿਜ਼ਲਟ ਮੈਂ ਤੁਹਾਨੂੰ ਕਿਹਾ ਸੀਗਾ ਨਾ, ਰਿਜ਼ਲਟ ਹੀ ਦੱਸਦੇ ਹੁੰਦੇ ਆ ਕਿ ਜੋ ਐਕਸ਼ਨਸ ਨੇ ਤੁਹਾਡੇ ਉਹ ਕਿੰਨੇ ਕੁ ਅਸਰ ਕਰ ਰਹੇ। ਰਿਜ਼ਲਟ ਆਪਣੇ ਸਾਹਮਣੇ ਜਿਹੜੇ ਆ ਗੁਰਪ੍ਰੀਤ ਜੀ ਹੌਲੀ ਹੌਲੀ ਖੁੱਲ ਰਹੇ ਨੇ।
ਜੀ। ਉਧਰ ਅਹਿਮਦਾਬਾਦ ਜਹਾਜ਼ ਹਾਦਸੇ ਦੇ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਾਰਸ ਹਾਲੇ ਤੱਕ ਤੜਫ ਰਹੇ ਨੇ, ਕਈਆਂ ਦੀ ਹਾਲੇ ਤੱਕ ਸ਼ਨਾਖਤ ਨਹੀਂ ਹੋ ਸਕੀ। ਹਾਲਾਂਕਿ ਸਾਬਕਾ ਸੀਐਮ ਜਿਹੜੇ ਰੂਪਾਨੀ ਹੋਣੀ ਉਹਨਾਂ ਦੀ ਸ਼ਨਾਖਤ ਹੋ ਚੁੱਕੀ ਹੈ, ਡੀਐਨਏ ਮੈਚ ਕਰਨੇ ਸੀ ਜਿਹੜੇ ਬਹੁਤ ਘੱਟ ਹਾਲੇ ਕਹਿੰਦੇ ਮੈਚ ਹੋ ਪਾਏ ਨੇ। ਸੋ ਕੀ ਹੈ ਜੀ ਸਾਰੀ ਗੱਲਬਾਤ, ਹਾਲੇ ਤੱਕ ਵਾਰਸ ਕਿਉਂ ਇੱਧਰ ਉੱਧਰ ਤੜਫਦੇ ਨਜ਼ਰ ਆ ਰਹੇ?
ਗੁਰਪ੍ਰੀਤ ਜੀ ਦੇਖੋ, ਜਿਹੜਾ ਡੀਐਨਏ ਦਾ ਹੁੰਦਾ ਹੈ ਨਾ ਸਾਰਾ, ਇਹਦੇ ਵਿੱਚ ਨਾ ਟਾਈਮ ਲੱਗਦਾ ਇੱਕ ਤੇ।
ਜੀ
ਇਹਦਾ ਮਤਲਬ ਹੈ ਕਿ ਕੁਝ ਖਾਸ ਬੰਦਿਆਂ ਨੂੰ ਤਵੱਜੋ ਦੇ ਕੇ ਪਹਿਲਾਂ, ਮਤਲਬ ਕਿ ਬੰਦਿਆਂ ਨੂੰ ਹੁਣ ਉੱਥੇ ਹੈ ਨਹੀਂ ਸੰਸਾਰ ਦੇ ਵਿੱਚ, ਜੋ ਬਚਿਆ ਖੁਚਿਆ ਸਰੀਰਕ ਢਾਂਚਾ, ਕਿ ਉਹਨਾਂ ਦਾ ਡੀਐਨਏ ਮਿਲਾਨ ਛੇਤੀ ਕੀਤਾ ਗਿਆ।
ਜੀ ਜੀ
ਤਾਂ ਕਰਕੇ ਮੇਰੇ ਖਿਆਲ ਦੇ ਨਾਲ ਅੱਜ ਵਿਜੇ ਰੂਪਾਨੀ ਦੀ ਤੇ ਅੰਤਮ ਯਾਤਰਾ ਜਿਹੜੀ ਹੈ ਨਾ ਸ਼ਮਸ਼ਾਨ ਵਾਸਤੇ ਤੁਰ ਗਈ ਆ, ਜਦੋਂ ਲਾਸਟ ਵਾਰੀ ਮੈਂ ਪੜ੍ਹ ਰਿਹਾ ਸੀਗਾ। ਅਮਿਤ ਸ਼ਾਹ ਵੀ ਉੱਥੇ ਪਹੁੰਚੇ ਹੋਏ ਨੇ। ਹੁਣ ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ ਕਿ ਉੱਥੇ ਜਿਹੜੇ ਲੋਕ ਪਹੁੰਚੇ ਨੇ ਉਹ ਤੜਫ ਰਹੇ ਨੇ, ਜਿਵੇਂ ਤੁਸੀਂ ਕਿਹਾ ਵਾਕਿਆ, ਤੇ ਉਹਨਾਂ ਦੇ ਨਾਲ ਹੋ ਕੀ ਰਿਹਾ ਸਰ?
ਜੀ
ਇੱਕ ਡੈੱਡ ਬੋਡੀ ਦੇ ਬੈਗ ਦੇ ਵਿੱਚ ਦੋ ਸਿਰ ਪਾ ਦਿੱਤੇ ਗਏ। ਇਹ ਕਿੰਨੀ ਵੱਡੀ ਲਾਪਰਵਾਹੀ ਹੈ। ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਤਰ੍ਹਾਂ ਉੱਥੇ ਸਟ੍ਰੈਚਰ ਹੈ ਨਹੀਂ ਸੀ, ਠੇਲਿਆਂ ਤੇ ਪਾਏ ਗਏ ਲੋਕ, ਉਦੋਂ ਹੀ ਗੁਜਰਾਤ ਮਾਡਲ ਜਿਹੜਾ ਐਕਸਪੋਜ਼ ਹੋ ਗਿਆ ਸੀਗਾ। ਹੁਣ ਉਹ ਜਿਹੜੇ ਦੋ ਸਿਰ ਮਿਲੇ ਉਹਨਾਂ ਦਾ ਡੀਐਨਏ ਟੈਸਟ ਫੇਰ ਹੋਏਗਾ, ਤਾਂ ਮਤਲਬ ਕਿ ਡੀਐਨਏ ਟੈਸਟ ਵੀ ਕਿਤੇ ਨਾ ਕਿਤੇ ਦੁਬਾਰਾ ਕਰਨਾ ਪਊਗਾ। ਸੋ ਇਹ ਚੀਜ਼ਾਂ ਹੈਗੀਆਂ ਨੇ ਕਿ ਡੀਐਨਏ ਟੈਸਟ ਦਾ ਇੱਕ ਤੇ ਕਾਫੀ ਟਾਈਮ ਲੱਗਦਾ, ਲੰਮਾ ਪ੍ਰੋਸੀਜਰ ਹੁੰਦਾ ਹੈ, ਤੇ ਦੂਜਾ ਇਹ ਆ ਕਿ ਉਹ ਜਿਹੜੇ ਵਿਚਾਰੇ ਮ੍ਰਿਤਕ ਨੇ ਉਹ ਤੇ ਬਚਿਆ ਖੁਚਿਆ ਕੋਈ ਸਰੀਰ ਦਾ ਟੁਕੜਾ ਮਿਲ ਜਾਵੇ, ਉਹ ਉਹਦੇ ਤੇ ਖੜੇ ਨੇ।
ਜੀ
ਤਾਂ ਤੁਸੀਂ ਦੇਖੋ ਲੰਬੀ ਪ੍ਰਕਿਰਿਆ, ਦਰਦ ਬਹੁਤ ਭਾਰਾ ਹੈ, ਉਹ ਉੱਥੇ ਬੈਠੇ ਆ, ਸਿਵਾਏ ਹੰਝੂਆਂ ਦੇ, ਸਿਵਾਏ ਹਟਕੋਰਿਆਂ ਦੇ ਉਹਨਾਂ ਦੇ ਨਾਲ ਕੋਈ ਨਹੀਂ ਆ। ਤਾਂ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਵੇਖਣਾ ਚਾਹੀਦਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਭਾਈ ਬਹੁਤ ਦਿਨ ਹੋ ਗਏ ਆ, ਇਹਨਾਂ ਨੂੰ ਜਿਹੜੇ ਉੱਥੇ ਵਿਚਾਰੇ ਵਾਰਸ ਧੱਕੇ ਖਾ ਰਹੇ ਆ, ਇਹਨਾਂ ਨੂੰ ਜੋ ਇਹਨਾਂ ਦੇ ਹੈਗੇ ਨੇ ਪਿਆਰੇ ਅਜ਼ੀਜ਼, ਉਹਨਾਂ ਦੀਆਂ ਬੋਡੀਆਂ ਜਿਹੜੀਆਂ ਨੇ ਉਹ ਦਿਓ। ਤੇ ਦੂਜੀ ਇੱਕ ਹੋਰ ਵੀਡੀਓ ਮੈਂ ਦੇਖ ਰਿਹਾ ਸੀਗਾ, ਜਿਹੜਾ ਬੰਦਾ ਬਚਿਆ ਚਮਤਕਾਰੀ ਢੰਗ ਦੇ ਨਾਲ, ਉਹਦੀ ਇੱਕ ਹੋਰ ਵੀਡੀਓ ਆਈ ਆ ਜਿਹਦੇ ਵਿੱਚ ਮਤਲਬ ਕਿ ਉਹਦੇ ਪਿੱਛੇ ਜਿਵੇਂ ਆਪਾਂ ਸਿਨੇਮੇ 'ਚ ਦੇਖਦੇ ਆ, ਫਿਲਮਾਂ 'ਚ ਦੇਖਦੇ ਆ ਕਿ ਧੂਏ ਦਾ ਬਹੁਤ ਵੱਡਾ ਗੁਬਾਰ ਹੈ, ਅੱਗ ਲੱਗੀ ਆ ਤੇ ਉਹ ਬਾਹਰ ਨਿਕਲ ਰਿਹਾ ਸੀ।
ਜੀ
ਉਹ ਵੀ ਵੀਡੀਓ ਕਾਫੀ ਕੁਝ ਬਿਆਨਦੀ ਹੈ।
ਜੀ।
ਜੀ ਗੁਰਪ੍ਰੀਤ ਜੀ,
ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਮਿੰਟੂ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਦੇ ਉੱਪਰ ਪਾਇਆ ਚਾਨਣਾ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ, ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।